ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi Beauty Career Guide ਦੇ YouTube channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੋਜ਼ੀ ਸਿੱਧੂ। ਦੋਸਤੋ, ਦੁਨੀਆ ਭਰ ਵਿੱਚ ਬਿਊਟੀ ਉਦਯੋਗ ਤੇਜ਼ੀ ਨਾਲ ਵੱਧ ਰਿਹਾ ਹੈ। ਅਜਿਹੀ ਸਥਿਤੀ ਵਿੱਚ ਬਹੁਤ ਸਾਰੇ ਲੋਕ ਮੇਕਅਪ ਕੋਰਸ ਕਰਕੇ ਅਤੇ ਮੇਕਅਪ ਆਰਟਿਸਟ ਬਣ ਕੇ ਅੱਗੇ ਆ ਰਹੇ ਹਨ। ਕਈ ਵਾਰ ਲੋਕਾਂ ਨੂੰ ਸਹੀ ਮਾਰਗਦਰਸ਼ਨ ਦੀ ਘਾਟ ਕਾਰਨ ਮੇਕਅਪ ਆਰਟਿਸਟ ਦੀ ਨੌਕਰੀ ਲੱਭਣ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਵੀ ਮੇਕਅਪ ਕੋਰਸ ਕੀਤਾ ਹੈ ਅਤੇ ਮੇਕਅਪ ਆਰਟਿਸਟ ਦੀ ਨੌਕਰੀ ਲੱਭ ਰਹੇ ਹੋ, ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਮੇਕਅਪ ਆਰਟਿਸਟ ਦੀ ਨੌਕਰੀ ਕਿਵੇਂ ਲੱਭਣੀ ਹੈ, ਮੇਕਅਪ ਆਰਟਿਸਟ ਦੀ ਨੌਕਰੀ ਲੱਭਣ ਦਾ ਸਭ ਤੋਂ ਆਸਾਨ ਤਰੀਕਾ ਕੀ ਹੈ। ਤਾਂ ਆਓ ਵੀਡੀਓ ਸ਼ੁਰੂ ਕਰੀਏ ਅਤੇ ਇੱਕ ਪੇਸ਼ੇਵਰ ਮੇਕਅਪ ਆਰਟਿਸਟ ਬਣਨ ਅਤੇ ਨੌਕਰੀ ਲੱਭਣ ਦੇ ਆਸਾਨ ਤਰੀਕੇ ਬਾਰੇ ਜਾਣਦੇ ਹਾਂ। ਇੱਕ ਪੇਸ਼ੇਵਰ ਮੇਕਅਪ ਆਰਟਿਸਟ ਬਣਨ ਲਈ ਤੁਹਾਨੂੰ ਇੱਕ ਚੰਗੀ ਅਕੈਡਮੀ ਤੋਂ ਕੋਰਸ ਕਰਨਾ ਪਵੇਗਾ। ਜੇਕਰ ਤੁਸੀਂ ਵੀ ਇੱਕ ਚੰਗਾ ਪੇਸ਼ੇਵਰ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਚੰਗੀ ਅਕੈਡਮੀ ਦੀ ਭਾਲ ਕਰਨੀ ਪਵੇਗੀ। ਵਿਦਿਆਰਥੀ ਨੂੰ ਇਹ ਦੇਖਣਾ ਪਵੇਗਾ ਕਿ ਅਕੈਡਮੀ ਵਿੱਚ ਇੱਕ ਪੇਸ਼ੇਵਰ ਟ੍ਰੇਨਰ ਹੈ ਜਾਂ ਨਹੀਂ। ਇੱਕ ਬੈਚ ਵਿੱਚ ਇਕੱਠੇ ਕਈ ਵਿਦਿਆਰਥੀਆਂ ਨੂੰ ਸਿਖਲਾਈ ਨਾ ਦਿਓ। ਅਕੈਡਮੀ ਵਿੱਚ ਪ੍ਰੈਕਟੀਕਲ ਸਿਖਲਾਈ ਅਤੇ ਇੰਟਰਨਸ਼ਿਪ ਪਲੇਸਮੈਂਟ ਦਿੱਤੀ ਜਾਂਦੀ ਹੈ ਜਾਂ ਨਹੀਂ। ਕਿਸੇ ਵੀ ਸਸਤੀ ਅਕੈਡਮੀ ਜਾਂ ਸਸਤੇ ਕੋਰਸ ਵਿੱਚ ਨਾ ਫਸੋ, ਨਹੀਂ ਤਾਂ ਤੁਹਾਡੇ ਪੈਸੇ ਅਤੇ ਸਮਾਂ ਦੋਵੇਂ ਬਰਬਾਦ ਹੋਣਗੇ। ਜੇਕਰ ਵਿਦਿਆਰਥੀ ਚਾਹੁੰਦੇ ਹਨ, ਤਾਂ ਮੇਕਅਪ ਕੋਰਸ ਦੇ ਨਾਲ ਉਹ ਵਾਧੂ ਆਮਦਨ ਅਤੇ ਚੰਗੀ ਨੌਕਰੀ ਲਈ nail extension, hair extension, eyelash extension ਦੇ ਕੋਰਸ ਵੀ ਕਰ ਸਕਦੇ ਹਨ। ਇਹ ਤਿੰਨੋਂ ਕੋਰਸ ਮਿਲ ਕੇ ਬਾਜ਼ਾਰ ਵਿੱਚ ਇੱਕ ਪੇਸ਼ੇਵਰ ਮੇਕਅਪ ਕਲਾਕਾਰ ਦੀ ਮੰਗ ਵਧਾਉਂਦੇ ਹਨ। ਜੇਕਰ ਅਸੀਂ ਭਾਰਤ ਵਿੱਚ ਅਕੈਡਮੀਆਂ ਦੀ ਪੇਸ਼ਕਸ਼ ਕਰਨ ਵਾਲੇ ਚੋਟੀ ਦੇ ਮੇਕਅਪ ਕੋਰਸ ਬਾਰੇ ਗੱਲ ਕਰੀਏ, ਤਾਂ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਪਹਿਲੇ ਨੰਬਰ 'ਤੇ ਆਉਂਦੀ ਹੈ, ਜਿਸ ਨੂੰ ਉੱਚ ਸਿਖਲਾਈ ਗੁਣਵੱਤਾ ਅਤੇ ਹੰਡਰਡ ਪਰਸੈਂਟ ਪਲੇਸਮੈਂਟ ਦੇਣ ਦੇ ਕਾਰਨ ਲਗਾਤਾਰ ਛੇ ਵਾਰ ਭਾਰਤ ਦੀ ਸਭ ਤੋਂ ਵਧੀਆ ਬਿਊਟੀ ਅਕੈਡਮੀ ਦੀ ਖਿਤਾਬ ਮਿਲ ਗਈ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ ਇੱਕ ਸ਼ਾਖਾ ਨੋਇਡਾ ਵਿੱਚ ਹੈ ਅਤੇ ਦੂਜੀ ਸ਼ਾਖਾ ਦਿੱਲੀ ਵਿੱਚ ਹੈ। ਪਰਲ ਅਕੈਡਮੀ ਮੁੰਬਈ ਦੂਜੇ ਸਥਾਨ 'ਤੇ ਹੈ ਅਤੇ ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਤੀਜੇ ਸਥਾਨ 'ਤੇ ਹੈ। ਵਿਦਿਆਰਥੀ ਮੇਕਅਪ ਕੋਰਸ ਕਰਨ ਲਈ ਅਕੈਡਮੀਆਂ ਦੀ ਚੋਣ ਕਰਦੇ ਸਮੇਂ ਇਹਨਾਂ ਵਿੱਚੋਂ ਕੋਈ ਵੀ ਇੱਕ ਚੁਣ ਸਕਦੇ ਹਨ। ਇੱਕ ਵਿਦਿਆਰਥੀ ਲਈ ਇੱਕ ਪੇਸ਼ੇਵਰ ਮੇਕਅਪ ਕਲਾਕਾਰ ਬਣਨ ਲਈ ਇੱਕ ਪੇਸ਼ੇਵਰ ਸਰਟੀਫਿਕੇਟ ਪ੍ਰਾਪਤ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਪੇਸ਼ੇਵਰ ਸਰਟੀਫਿਕੇਟ ਪ੍ਰਾਪਤ ਕਰੋ। ਮੇਕਅਪ ਕੋਰਸ ਤੋਂ ਬਾਅਦ ਵਿਦਿਆਰਥੀ ਲਈ ਇੱਕ ਪੇਸ਼ੇਵਰ ਸਰਟੀਫਿਕੇਟ ਹੋਣਾ ਸਭ ਤੋਂ ਮਹੱਤਵਪੂਰਨ ਹੈ। ਨੌਕਰੀ ਪ੍ਰਾਪਤ ਕਰਨ ਵਿੱਚ ਸਿਰਫ ਇੱਕ ਪੇਸ਼ੇਵਰ ਸਰਟੀਫਿਕੇਟ ਹੀ ਬਹੁਤ ਮਦਦ ਕਰਦਾ ਹੈ। ਵਿਦਿਆਰਥੀਆਂ ਨੂੰ ਅਜਿਹੀ ਅਕੈਡਮੀ ਤੋਂ ਕੋਰਸ ਕਰਨਾ ਚਾਹੀਦਾ ਹੈ ਜਿੱਥੇ ਐਨ ਐਸ ਡੀ ਸੀ ਦੁਆਰਾ ਪ੍ਰਵਾਨਿਤ ਸਰਟੀਫਿਕੇਟ ਪ੍ਰਦਾਨ ਕੀਤਾ ਜਾਂਦਾ ਹੈ। ਇੱਕ ਪੇਸ਼ੇਵਰ ਮੇਕਅਪ ਸਰਟੀਫਿਕੇਟ ਦੀ ਕੀਮਤ ਵੀ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਹੈ। ਇੱਕ ਪੇਸ਼ੇਵਰ ਸਰਟੀਫਿਕੇਟ ਪ੍ਰਾਪਤ ਕਰਨ ਤੋਂ ਬਾਅਦ ਵਿਦਿਆਰਥੀ ਨੂੰ ਆਪਣਾ ਪੋਰਟਫੋਲੀਓ ਬਣਾਉਣਾ ਹੋਵੇਗਾ ਅਤੇ ਇਸ ਨੂੰ ਸੈਲੂਨ ਨਾਲ ਸਾਂਝਾ ਕਰਦੇ ਰਹਿਣਾ ਹੋਏਗਾ।
ਆਪਣਾ ਪੋਰਟਫੋਲੀਓ ਬਣਾਓ ਅਤੇ ਉਸ ਨੂੰ ਸੈਲੂਨ ਨਾਲ ਸਾਂਝਾ ਕਰੋ। ਇੱਕ ਪੇਸ਼ੇਵਰ ਮੇਕਅਪ ਕਲਾਕਾਰ ਦੀ ਨੌਕਰੀ ਲਈ ਵਿਦਿਆਰਥੀ ਨੂੰ ਕੋਰਸ ਦੌਰਾਨ ਆਪਣੇ ਕੰਮ ਦਾ ਇੱਕ ਪੋਰਟਫੋਲੀਓ ਖੁਦ ਬਣਾਉਣਾ ਚਾਹੀਦਾ ਹੈ ਅਤੇ ਇਸ ਨੂੰ ਸੈਲੂਨ ਜਾਂ ਮੇਕਅਪ ਸਟੂਡੀਓ ਨਾਲ ਸਾਂਝਾ ਕਰਨਾ ਚਾਹੀਦਾ ਹੈ। ਅਜਿਹੀ ਸਥਿਤੀ ਵਿੱਚ ਜੇਕਰ ਸੈਲੂਨ ਨੂੰ ਤੁਹਾਡਾ ਕੰਮ ਪਸੰਦ ਆਉਂਦਾ, ਤਾਂ ਤੁਹਾਨੂੰ ਬਹੁਤ ਆਸਾਨੀ ਨਾਲ ਨੌਕਰੀ ਮਿਲ ਜਾਵੇਗੀ। ਤੁਹਾਡਾ ਪੋਰਟਫੋਲੀਓ ਤੁਹਾਡੀ ਪ੍ਰਤਿਭਾ ਦਾ ਫੈਸਲਾ ਕਰਦਾ ਹੈ। ਅਜਿਹੀ ਸਥਿਤੀ ਵਿੱਚ ਪੋਰਟਫੋਲੀਓ ਜਿੰਨਾ ਵਧੀਆ ਹੋਵੇਗਾ, ਨੌਕਰੀ ਓਨੀ ਹੀ ਵਧੀਆ ਹੋਵੇਗੀ। ਇੱਕ ਪੇਸ਼ੇਵਰ ਮੇਕਅਪ ਕਲਾਕਾਰ ਦੀ ਨੌਕਰੀ ਲਈ ਵਿਦਿਆਰਥੀ ਲਈ ਸੋਸ਼ਲ ਮੀਡੀਆ ਤੇ ਐਕਟਿਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋਸ਼ਲ ਮੀਡੀਆ ਤੇ ਐਕਟਿਵ ਰਹੋ। ਜੇਕਰ ਤੁਸੀਂ ਇੱਕ ਪੇਸ਼ੇਵਰ ਮੇਕਅਪ ਕਲਾਕਾਰ ਵਜੋਂ ਕੰਮ ਕਰਨਾ ਚਾਹੁੰਦੇ ਹੋ ਅਤੇ ਇੱਕ ਚੰਗੀ ਨੌਕਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਇਸ ਲਈ ਸੋਸ਼ਲ ਮੀਡੀਆ ਤੇ ਐਕਟਿਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦਾਖਲੇ ਸਮੇਂ ਵਿਦਿਆਰਥੀਆਂ ਨੂੰ ਆਪਣਾ ਸੋਸ਼ਲ ਮੀਡੀਆ ਅਕਾਊਂਟ ਬਣਾਉਣਾ ਚਾਹੀਦਾ ਹੈ ਅਤੇ ਇਸ ਤੇ ਰੋਜ਼ਾਨਾ ਆਪਣਾ ਕੰਮ ਪੋਸਟ ਕਰਨਾ ਚਾਹੀਦਾ ਹੈ। ਸੋਸ਼ਲ ਮੀਡੀਆ ਦੀ ਪਹੁੰਚ ਜਿੰਨੀ ਬਿਹਤਰ ਹੋਵੇਗੀ, ਨੌਕਰੀ ਪ੍ਰਾਪਤ ਕਰਨਾ ਉਨਾ ਹੀ ਆਸਾਨ ਹੋਵੇਗਾ। ਅੱਜ ਦੇ ਸਮੇਂ ਵਿੱਚ ਸੋਸ਼ਲ ਮੀਡੀਆ ਮੇਕਅਪ ਆਰਟਿਸਟਾਂ ਲਈ ਆਪਣਾ ਕੰਮ ਦਿਖਾਉਣ ਲਈ ਸਭ ਤੋਂ ਵੱਡਾ ਅਤੇ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਹੈ। ਜੇਕਰ ਵਿਦਿਆਰਥੀ ਪੇਸ਼ੇਵਰ ਮੇਕਅਪ ਆਰਟਿਸਟ ਦੀ ਨੌਕਰੀ ਚਾਹੁੰਦੇ ਹਨ, ਤਾਂ ਉਹ ਔਨਲਾਈਨ ਜੋਬ ਪੋਰਟਲਾਂ ਤੇ ਵੀ ਅਰਜ਼ੀ ਪਾ ਸਕਦੇ ਹਨ। ਔਨਲਾਈਨ ਜੋਬ ਪੋਰਟਲਾਂ ਤੇ ਅਰਜ਼ੀ ਦਿੰਦੇ ਰਹੋ। ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਔਨਲਾਈਨ ਜੋਬ ਪੋਰਟਲ ਉਪਲਬਧ ਹਨ। ਅਜਿਹੀ ਸਥਿਤੀ ਵਿੱਚ ਮੇਕਅਪ ਆਰਟਿਸਟ ਕੋਰਸ ਕਰਨ ਤੋਂ ਬਾਅਦ ਕੋਈ ਵੀ ਇਹਨਾਂ ਔਨਲਾਈਨ ਪੋਰਟਲਾਂ ਰਾਹੀਂ ਨੌਕਰੀਆਂ ਦੀ ਖੋਜ ਕਰ ਸਕਦਾ ਹੈ। ਇੱਥੇ ਤੁਹਾਨੂੰ ਆਪਣਾ ਪੂਰਾ ਪੋਰਟਫੋਲੀਓ ਰੱਖਣਾ ਹੋਵੇਗਾ, ਜਿਸ ਤੋਂ ਬਾਅਦ ਵੱਡੇ ਸੈਲੂਨ, ਮੇਕਅਪ ਸਟੂਡੀਓ ਤੋਂ ਨੌਕਰੀ ਦੀਆਂ ਪੇਸ਼ਕਸ਼ਾਂ ਆਉਣਗੀਆਂ। ਵਿਦਿਆਰਥੀ ਪੇਸ਼ਕਸ਼ ਮੇਕਅਪ ਆਰਟਿਸਟ ਦੀਆਂ ਨੌਕਰੀਆਂ ਲਈ ਨੈਟਵਰਕਿੰਗ ਅਤੇ ਹਵਾਲਿਆਂ ਦੀ ਵਰਤੋਂ ਕਰ ਸਕਦੇ ਹਨ। ਨੈਟਵਰਕਿੰਗ ਅਤੇ ਹਵਾਲਿਆਂ ਦੀ ਵਰਤੋਂ ਕਰੋ। ਇੱਕ ਮੇਕਅਪ ਆਰਟਿਸਟ ਲਈ ਸਭ ਤੋਂ ਮਹੱਤਵਪੂਰਨ ਚੀਜ਼ ਇੱਕ ਨੈਟਵਰਕ ਬਣਾਉਣਾ ਹੈ। ਨੈਟਵਰਕ ਜਿੰਨਾ ਵਧੀਆ ਹੋਵੇਗਾ, ਮੇਕਅਪ ਆਰਟਿਸਟ ਨੂੰ ਓਨਾ ਹੀ ਵਧੀਆ ਕੰਮ ਮਿਲੇਗਾ। ਇਸ ਦੇ ਨਾਲ ਜਦੋਂ ਵੀ ਤੁਸੀਂ ਕੰਮ ਕਰਦੇ ਹੋ, ਤਾਂ ਆਪਣੇ ਗ੍ਰਾਹਕਾਂ ਤੋਂ ਫੀਡਬੈਕ ਅਤੇ ਹਵਾਲਿਆਂ ਲਈ ਜ਼ਰੂਰ ਪੁੱਛੋ। ਜੇਕਰ ਗ੍ਰਾਹਕਾਂ ਨੂੰ ਤੁਹਾਡਾ ਕੰਮ ਪਸੰਦ ਆਉਂਦਾ, ਤਾਂ ਉਹ ਤੁਹਾਨੂੰ ਜ਼ਰੂਰ ਇੱਕ ਰੈਫਰੈਂਸ ਦੇਣਗੇ। ਕਈ ਵਾਰ ਤੁਹਾਡੇ ਪੁਰਾਣੇ ਗ੍ਰਾਹਕ ਇੱਕ ਨਵੇਂ ਕਲਾਇੰਟ ਨੂੰ ਰੈਫਰ ਕਰ ਸਕਦੇ ਹਨ। ਚੰਗੀ ਸੇਵਾ ਦੇ ਕੇ ਤੁਸੀਂ ਮੂੰਹ ਜ਼ਬਾਨੀ ਨੌਕਰੀ ਵੀ ਪ੍ਰਾਪਤ ਕਰ ਸਕਦੇ ਹੋ। ਵਿਦਿਆਰਥੀਆਂ ਨੂੰ ਇੰਟਰਨਸ਼ਿਪ ਦੌਰਾਨ ਨੌਕਰੀ ਦੀ ਭਾਲ ਕਰਦੇ ਰਹਿਣਾ ਚਾਹੀਦਾ ਹੈ। ਇੰਟਰਨਸ਼ਿਪ ਦੌਰਾਨ ਨੌਕਰੀਆਂ ਦੀ ਭਾਲ ਕਰਦੇ ਰਹੋ। ਇੰਟਰਨਸ਼ਿਪ ਪ੍ਰਦਾਨ ਕਰਨ ਵਾਲੀ ਅਕੈਡਮੀ ਤੋਂ ਕੋਰਸ ਕਰੋ। ਇੱਕ ਨਵੇਂ ਫਰੈਸ਼ਰ ਮੇਕਅਪ ਆਰਟਿਸਟ ਲਈ ਇੰਟਰਨਸ਼ਿਪ ਕਰਨਾ ਬਹੁਤ ਜ਼ਰੂਰੀ ਹੈ। ਇੰਟਰਨਸ਼ਿਪ ਇੱਕ ਫਰੈਸ਼ਰ ਮੇਕਅਪ ਆਰਟਿਸਟ ਦੇ ਕਰੀਅਰ ਨੂੰ ਚੰਗੀ ਤਰ੍ਹਾਂ ਵਧਾਉਂਦੀ ਹੈ। ਜ਼ਿਆਦਾਤਰ ਸੈਲੂਨ ਇੰਟਰਨਸ਼ਿਪ ਦੌਰਾਨ ਭੁਗਤਾਨ ਨਹੀਂ ਕਰਦੇ ਹਨ, ਪਰ ਉਹ ਇੰਟਰਨਸ਼ਿਪ ਦਾ ਤਜਰਬਾ ਕਰੀਅਰ ਵਿੱਚ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ ਹੈ। ਜੇਕਰ ਤੁਸੀਂ ਚੰਗਾ ਕੰਮ ਕਰਦੇ ਹੋ, ਤਾਂ ਕਈ ਵਾਰ ਤੁਹਾਨੂੰ ਇੰਟਰਨਸ਼ਿਪ ਦੌਰਾਨ ਹੀ ਤਰਜੀਹ ਮਿਲਦੀ ਹੈ। ਇਸ ਦੇ ਨਾਲ ਬਹੁਤ ਸਾਰੀਆਂ ਅਕੈਡਮੀਆਂ ਪਲੇਸਮੈਂਟ ਵੀ ਪ੍ਰਦਾਨ ਕਰਦੀਆਂ ਹਨ, ਇਸ ਲਈ ਦਾਖਲੇ ਸਮੇਂ ਇਸ ਬਾਰੇ ਜਾਣਕਾਰੀ ਲਿਓ। ਹੁਣ ਅਸੀਂ ਤੁਹਾਨੂੰ ਭਾਰਤ ਦੀਆਂ ਚੋਟੀ ਦੀਆਂ ਤਿੰਨ ਮੇਕਅਪ ਅਕੈਡਮੀਆਂ ਬਾਰੇ ਜਾਣਕਾਰੀ ਪ੍ਰਦਾਨ ਕਰਦੇ ਹਾਂ। ਵਿਦਿਆਰਥੀ ਇੱਥੋਂ ਕੋਰਸ ਕਰਕੇ ਪੇਸ਼ੇਵਰ ਮੇਕਅਪ ਕਲਾਕਾਰ ਬਣ ਸਕਦੇ ਹਨ।
ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਭਾਰਤ ਦੀ ਨੰਬਰ ਇੱਕ ਬਿਊਟੀ ਕੋਰਸ ਅਤੇ ਮੇਕਅਪ ਕੋਰਸ ਕਰਨ ਵਾਲੀ ਅਕੈਡਮੀ ਹੈ। ਇਸ ਅਕੈਡਮੀ ਨੂੰ ਉੱਚ ਸਿਖਲਾਈ ਗੁਣਵੱਤਾ ਅਤੇ ਸਭ ਤੋਂ ਵਧੀਆ ਨੌਕਰੀ ਪਲੇਸਮੈਂਟ ਦੇ ਕਾਰਨ ਲਗਾਤਾਰ ਛੇ ਵਾਰ ਸਰਵੋੱਤਮ ਬਿਊਟੀ ਅਕੈਡਮੀ ਦਾ ਖਿਤਾਬ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਬਹੁਤ ਹੀ ਪੇਸ਼ੇਵਰ ਅਤੇ ਤਜਰਬੇਦਾਰ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਖਲਾਈ ਦੀ ਗੁਣਵੱਤਾ ਨੂੰ ਉੱਚਾ ਰੱਖਣ ਲਈ ਇੱਕ ਬੈਚ ਵਿੱਚ ਬਾਰਾਂ ਤੋਂ ਪੰਦਰਾਂ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰੇਕ ਬੱਚੇ ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕੋਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਦੀ ਵਿੱਚ ਸਭ ਤੋਂ ਵਧੀਆ ਕੋਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਦੇਸ਼ਾਂ ਤੋਂ ਵਿਦਿਆਰਥੀ ਇੱਥੇ ਸਿਖਲਾਈ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, hair course, nail course, beauty course, eyelash extension course, hair extension course, micro blading course ਅਤੇ ਸਥਾਈ ਮੇਕਅਪ ਕੋਰਸ ਅਤੇ ਅੰਤਰਰਾਸ਼ਟਰੀ ਕੋਰਸਾਂ ਆਦਿ ਲਈ ਭਾਰਤ ਵਿੱਚ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਅਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਨੌਕਰੀ ਦੀ ਪਲੇਸਮੈਂਟ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਸੰਯੁਕਤ ਰਾਜ Canada, Europe, Australia, Singapore, Maldives, Dubai ਆਦਿ ਦੇਸ਼ਾਂ ਵਿੱਚ ਨੌਕਰੀ ਦੀ ਪਲੇਸਮੈਂਟ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਰਫ ਦੋ ਹੀ ਸ਼ਾਖਾਵਾਂ ਹਨ। ਇੱਕ ਸ਼ਾਖਾ ਨੋਇਡਾ ਸੈਕਟਰ ਅਠਾਰਾਂ ਵਿੱਚ ਹੈ ਅਤੇ ਦੂਜੀ ਸ਼ਾਖਾ ਰਾਜੌਰੀ ਗਾਰਡਨ, ਦਿੱਲੀ ਵਿੱਚ ਹੈ। ਤੁਸੀਂ ਮੇਰੀ ਸਕਰੀਨ ਉੱਪਰ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖਦੇ ਹੋਵੋਗੇ। ਦੂਜੇ ਨੰਬਰ ਤੇ ਆਉਂਦੀ ਹੈ ਪਰਲ ਅਕੈਡਮੀ, ਮੁੰਬਈ। ਭਾਰਤ ਦੀ ਦੂਜੀ ਸਭ ਤੋਂ ਵਧੀਆ makeup course academy Pearl Academy ਦੀ ਮੁੰਬਈ ਵਾਲੀ ਬ੍ਰਾਂਚ ਹੈ। ਪਰਲ ਅਕੈਡਮੀ ਦੇ ਇੱਕ ਬੈਚ ਵਿੱਚ ਪੈਂਤੀ ਤੋਂ ਚਾਲੀ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜੇਕਰ ਅਸੀਂ ਪਰਲ ਅਕੈਡਮੀ ਵਿੱਚ ਕਰਵਾਏ ਜਾਣ ਵਾਲੇ ਮੇਕਅਪ ਕੋਰਸ ਦੀ ਗੱਲ ਕਰੀਏ ਤਾਂ ਉਸ ਦੀ ਫੀਸ ਲਗਭਗ ਚਾਰ ਲੱਖ ਵੀਹ ਹਜ਼ਾਰ ਹੈ ਅਤੇ ਉਸ ਦੀ ਡਿਊਰੇਸ਼ਨ ਗਿਆਰਾਂ ਮਹੀਨੇ ਦੀ ਹੈ। ਪਰਲ ਅਕੈਡਮੀ ਆਪਣੇ ਕੁਝ ਵਿਦਿਆਰਥੀਆਂ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਪ੍ਰਦਾਨ ਕਰਦੀ ਹੈ। ਤੁਹਾਨੂੰ ਮੇਰੀ ਸਕਰੀਨ ਉੱਪਰ ਪਰਲ ਅਕੈਡਮੀ ਦਾ ਪੂਰਾ ਪਤਾ ਦਿਖਾਈ ਦੇ ਰਿਹਾ ਹੋਣਾ ਹੈ। ਤੀਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ, ਮੁੰਬਈ। ਅਨੁਰਾਗ ਮੇਕਅਪ ਮੰਤਰ ਮੁੰਬਈ ਭਾਰਤ ਦੀ ਤੀਜੀ ਸਭ ਤੋਂ ਵਧੀਆ ਮੇਕਅਪ ਕੋਰਸ ਅਕੈਡਮੀ ਹੈ। ਇਸ ਅਕੈਡਮੀ ਦੇ ਇੱਕ ਬੈਚ ਵਿੱਚ ਦੋ ਸੌ ਤੋਂ ਵੱਧ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਨੁਰਾਗ ਮੇਕਅਪ ਮੰਤਰ ਅਕੈਡਮੀ ਮੁੰਬਈ ਵਿੱਚ ਕੋ ਮੇਕਅਪ ਕੋਰਸ ਦੀ ਫੀਸ ਇੱਕ ਲੱਖ ਅੱਸੀ ਹਜ਼ਾਰ ਰੁਪਏ ਅਤੇ ਉਸ ਦੀ ਡਿਊਰੇਸ਼ਨ ਇੱਕ ਮਹੀਨੇ ਦੀ ਹੈ। ਅਨੁਰਾਗ ਮੇਕਅਪ ਮੰਤਰ ਮੁੰਬਈ ਵਿੱਚ ਕਿਸੇ ਵੀ ਵਿਦਿਆਰਥੀ ਨੂੰ ਪਲੇਸਮੈਂਟ ਅਤੇ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ ਹੈ। ਅਨੁਰਾਗ ਮੇਕਅਪ ਮੰਤਰ ਮੁੰਬਈ ਤੋਂ ਕੋਰਸ ਕਰਨ ਤੋਂ ਬਾਅਦ ਵਿਦਿਆਰਥੀਆਂ ਨੂੰ ਆਪਣੇ ਆਪ ਨੌਕਰੀ ਲੱਭਣੀ ਪੈਂਦੀ ਹੈ। ਤੁਹਾਨੂੰ ਮੇਰੀ ਸਕਰੀਨ ਉੱਪਰ ਅਨੁਰਾਗ ਮੇਕਅਪ ਮੰਤਰ ਅਕੈਡਮੀ ਦਾ ਪੂਰਾ ਪਤਾ ਦਿਖ ਰਿਹਾ ਹੋਣਾ ਹੈ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਵਿੱਚ ਟੌਪਿਕ ਲਿਖ ਸਕਦੇ ਹੋ, ਅਸੀਂ ਉਸ ਟੌਪਿਕ ਤੇ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ। ਤਾਂ ਦੋਸਤੋ, ਇਸੇ ਤਰ੍ਹਾਂ ਆਪਣੇ ਕਰੀਅਰ ਤੋਂ ਜੁੜੀ ਜਾਣਕਾਰੀ ਦੇ ਲਈ ਸਾਡੇ channel Punjabi Beauty Career Guide ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਧੰਨਵਾਦ।